ਝਬਾਲ ਵਿਖੇ ਸਵਾਗਤ ਹੈ ਜੀ। ਅੱਜ ਦਾ ਵਿਸ਼ੇਸ਼ ਮੁੱਦਾ ਸਿਰਫ ਸਾਡੇ ਫੌਜੀਆਂ ਦੇ ਵਾਸਤੇ ਹੈ ਜੀ। ਤੁਸੀਂ ਸਾਰੇ ਜਾਣਦੇ ਕਿ ਪੰਜਾਬ ਦਾ ਬਹੁਤ ਵੱਡਾ ਇੱਕ ਵਰਗ ਜਿਹੜਾ ਹੈ, ਉਹ ਹਮੇਸ਼ਾ ਦੇਸ਼ ਦੇਸ਼ ਦੀ ਫੌਜ ਦੀ ਸੇਵਾ ਵਿੱਚ ਰਿਹਾ ਔਰ ਸਾਡੇ ਬਹਾਦਰ ਫੌਜੀਆਂ ਨੇ ਸਾਡੇ ਦੇਸ਼ ਦੀ ਹਿਫਾਜ਼ਤ ਬਾਰਡਰਾਂ ਤੇ ਆਪਣੀਆਂ ਜਾਨਾਂ ਗਵਾ ਕੇ ਕੀਤੀ, ਚਾਹੇ ਉਹ ਚੀਨ ਦਾ ਬਾਰਡਰ ਹੈ, ਚਾਹੇ ਪਾਕਿਸਤਾਨ ਦਾ ਜਾਂ ਨਾਰਥ ਈਸਟ ਦੇ ਬਾਰਡਰਸ ਲੱਗਦੇ ਨੇ। ਔਰ ਇਸੇ ਤਰ੍ਹਾਂ ਸਾਰੇ ਦੇਸ਼ ਦੇ ਜਿਹੜੇ ਫੌਜੀ ਨੇ, ਉਹਨਾਂ ਨੇ ਇਸ ਦੇਸ਼ ਵਾਸਤੇ ਬਹੁਤ ਵੱਡਾ ਯੋਗਦਾਨ ਪਾਇਆ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਬੀਜੇਪੀ ਦੀ ਸਰਕਾਰ ਕੇਂਦਰ ਨੇ ਆਹ ਜਿਹੜਾ ਬਜਟ ਪਾਸ ਕੀਤਾ ਹੁਣ, ਇਹਦੇ ਵਿੱਚ ਬਜਾਏ ਕਿ ਫੌਜੀਆਂ ਨੂੰ, ਐਕਸ ਸਰਵਿਸਮੈਨ ਨੂੰ ਜਾਂ ਸਰਵਿੰਗ ਜਿਹੜੇ ਅ, ਫੌਜੀ ਨੇ ਉਹਨਾਂ ਨੂੰ ਸਹੂਲਤਾਂ ਦੇਣ ਦੀ ਬਜਾਏ ਉਹਨਾਂ ਦੀਆਂ ਅਰਸੇ ਤੋਂ ਚੱਲਦੀਆਂ ਆ ਰਹੀਆਂ ਅੱਛੀਆਂ ਸਹੂਲਤਾਂ ਉਹ ਵਾਪਸ ਲੈ ਲਈਆਂ ਨੇ। ਸਭ ਤੋਂ ਵੱਡਾ ਧੋਖਾ ਉਹਨਾਂ ਨਾਲ ਇਹ ਕੀਤਾ ਗਿਆ ਕਿ ਜਿਹੜੀ ਡਿਸੇਬਿਲਿਟੀ ਪੈਨਸ਼ਨ ਸੀ ਫੌਜੀਆਂ ਦੀ, ਅਗਰ ਕੋਈ ਵੀ ਸਰਵਿਸ ਦੌਰਾਨ, ਚਾਹੇ ਉਹ ਫੀਲਡ ਵਿੱਚ ਚਾਹੇ ਉਹ ਪੀਸ ਏਰੀਆ ਵਿੱਚ, ਅਗਰ ਉਹਨੂੰ ਕੋਈ ਅ, ਉਹਦੀ ਸ- ਉਹਦਾ ਉਹਦਾ ਕੋਈ ਅੰਗ ਖਰਾਬ ਹੋ ਜਾਂਦਾ, ਉਹਦੀ ਕੋਈ ਪਰਮਨੈਂਟ ਏਲਮੈਂਟ ਹੋ ਜਾਂਦੀ, ਕੋਈ ਟਰਮੀਨਲ ਇਲਨੈਸ ਹੋ ਜਾਂਦੀ, ਤਾਂ ਫੌਜੀਆਂ ਦੇ ਵਾਸਤੇ ਡਿਸੇਬਿਲਿਟੀ ਪੈਨਸ਼ਨ ਦਾ ਇੱਕ ਬਹੁਤ ਵੱਡੀ ਪ੍ਰੋਵੀਜ਼ਨ ਹੈ। ਔਰ ਜਦੋਂ ਤੁਸੀਂ ਪਤਾ ਕਿ ਇਸ ਵਾਸਤੇ ਜਾਨ ਗਵਾਈ ਜਾਂ ਆਪਣਾ ਅ, ਸਰੀਰ ਦਾ ਨੁਕਸਾਨ ਕਰਾਇਆ, ਤੇ ਉਹਦੇ ਉਹਦੇ ਉੱਤੇ ਇਨਕਮ ਟੈਕਸ ਦੀ ਰਿਬੇਟ ਹੋਇਆ ਕਰਦੀ ਸੀ। ਜਿਵੇਂ ਪੋਲੀਟੀਕਲ ਲੀਡਰਸ ਨੂੰ ਅ, ਜਿਹੜੇ ਤਨਖਾਹਾਂ ਮਿਲਦੀਆਂ ਨੇ ਵਿਧਾਨ ਸਭਾ ਚੋਂ, ਇਹਦੇ ਤੇ ਇਨਕਮ ਟੈਕਸ ਦੀ ਛੋਟ ਹੁੰਦੀ ਸੀ ਔਰ ਕਈ ਸੂਬਿਆਂ ਵਿੱਚ ਛੋਟ ਹੁਣ ਵੀ ਹੈ। ਇਦਾਂ ਹੀ ਫੌਜੀਆਂ ਨੂੰ ਡਿਸੇਬਿਲਿਟੀ ਪੈਨਸ਼ਨ ਦੇ ਉੱਤੇ ਉਹਨਾਂ ਨੂੰ ਇਨਕਮ ਟੈਕਸ ਦਾ ਅ, ਉਹ- ਉਹਨਾਂ ਨੂੰ ਕੋਈ ਟੈਕਸ ਦੇਣਾ ਨਹੀਂ ਸੀ ਪੈਂਦਾ। ਇਹ ਪੁਰਾਣੀ ਕਾਫੀ ਅਰਸੇ ਤੋਂ ਇੱਕ ਅ, ਚੱਲ ਚਲਦੀ ਆ- ਆਉਂਦੀ ਪ੍ਰ- ਅ, ਪ੍ਰਥਾ ਸੀ, ਲੇਕਿਨ ਬੀਜੇਪੀ ਦੀ ਸਰਕਾਰ ਨੇ ਇੱਕ ਬੜਾ ਕੋਝਾ ਜਿਹਾ ਕਦਮ ਕਦਮ ਚੱਕ ਕੇ ਸਾਡੇ ਫੌਜੀਆਂ ਨੂੰ ਨਿਰਾਸ਼ ਕੀਤਾ ਵਾ ਔਰ ਉਹ ਟੈਕਸ ਕੰਸੈਸ਼ਨ ਜਿਹੜਾ ਉਹ ਵਿਡਰਾਅ ਕਰ ਲਿਆ ਵਾ। ਹੁਣ ਜਿੰਨੀ ਵੀ ਪੈਨਸ਼ਨ ਹੋਇਆ ਹੋਇਆ ਕਰੇਗੀ, ਉਹ ਤੇ ਉਹਨਾਂ ਨੂੰ ਇਨਕਮ ਟੈਕਸ ਅਦਾ ਕਰਨਾ ਪਵੇਗਾ। ਇਹ ਬਹੁਤ ਮਾੜਾ ਇੱਕ ਮੈਂ ਸਮਝਦਾ ਕਿ ਵਤੀਰਾ ਹੈ ਬੀਜੇਪੀ ਦਾ। ਪੋਸੀਬਲੀ ਕਿ ਬੀਜੇਪੀ ਨੂੰ ਨਾ ਤਾਂ ਫੌਜੀਆਂ ਦੀ ਕੋਈ ਪਰਵਾਹ ਵਾ, ਨਾ ਫੌਜ ਦੇ ਬਾਰੇ ਕੋਈ ਉਹਨਾਂ ਨੂੰ ਕੋਈ ਏਡਾ, ਕਿਉਂਕਿ ਬੇਸਿਕਲੀ ਇਹ ਸ਼ਹਿਰੀਆਂ ਦੀ, ਅ, ਦੁਕਾਨਦਾਰਾਂ ਦੀ, ਕਾਰਪੋਰੇਟ ਘਰਾਣਿਆਂ ਦੀ, ਅਮੀਰਾਂ ਦੀ ਪਾਰਟੀ ਆ। ਸ਼ਾਇਦ ਹੀ ਬੀਜੇਪੀ ਦੇ ਕਿਸੇ ਪੋਲੀਟੀਕਲ ਫੈਮਿਲੀ ਚੋਂ ਕਿਸੇ ਨੇ ਜਾ ਕੇ ਕਿਸੇ ਆਰਮਡ ਫੋਰਸਸ ਵਿੱਚ, ਏਅਰ ਫੋਰਸ, ਨੇਵੀ ਜਾਂ ਆਰਮੀ ਦੇ ਵਿੱਚ ਕੋਈ ਸਰਵਿਸ ਕੀਤੀ ਹੋਵੇਗੀ। ਮੈਨੂੰ ਤਾਂ ਕੋਈ ਦਿਸਦਾ ਨਹੀਂ, ਜਦ ਕਿ ਦੂਸਰੀਆਂ ਸਾਰੀਆਂ ਪਾਰਟੀਆਂ ਦੇ ਕਰੀਬੀ ਰਿਸ਼ਤੇਦਾਰ ਫੌਜ ਵਿੱਚ ਹਮੇਸ਼ਾ ਗਏ ਨੇ। ਮੇਰੇ ਸਾਰਾ ਨਾਨਕਾ ਪਰਿਵਾਰ ਉਹ ਕੰਪਲੀਟ ਆਰਮੀ ਨਾਲ ਰਿਲੇਟਡ ਹੈ। ਮੇਰੇ ਮਾਮਾ ਜੀ ਬ੍ਰਿਗੇਡੀਅਰ ਰਿਟਾਇਰ ਹੋਏ ਨੇ, ਇੱਕ ਮਾਮਾ ਜੀ ਮੇਰੇ ਕਰਨਲ ਰਿਟਾਇਰ ਹੋਏ, ਇੱਕ ਮੇਰੇ ਅ, ਮਾਮਾ ਜੀ ਦਾ ਬੇਟਾ ਹੁਣ ਫਿਰ ਬ੍ਰਿਗੇਡੀਅਰ ਰਿਟਾਇਰ ਹੋਇਆ ਔਰ ਲਾਈਕਵਾਈਜ਼ ਮੇਰੇ ਬ੍ਰਦਰ ਇਨ ਲਾਅ ਜਸਟਿਸ ਰਣਜੀਤ ਸਿੰਘ ਰੰਧਾਵਾ, ਉਹ ਜੈਗ ਬ੍ਰਾਂਚ ਵਿੱਚ ਆਰਮੀ ਚ ਉਹਨਾਂ ਨੇ ਜੱਜ ਐਡਵੋਕੇਟ ਜਨਰਲ ਦੀ ਬ੍ਰਾਂਚ ਵਿੱਚ ਬਤੌਰ ਕੈਪਟਨ ਸਰਵਿਸ ਕੀਤੀ, ਫਿਰ ਉਹ ਅਸਤੀਫਾ ਦੇ ਕੇ ਇੱਥੇ ਆਣ ਕੇ ਉਹਨਾਂ ਨੇ ਆਪਣੀ ਹਾਈ ਕੋਰਟ ਵਿੱਚ ਪ੍ਰੈਕਟਿਸ ਕੀਤੀ। ਸੋ ਮੈਨੂੰ ਨਹੀਂ ਲੱਗਦਾ ਕਿ ਬੀਜੇਪੀ ਨੂੰ ਕੋਈ ਫੌਜ ਫੌਜੀਆਂ ਦੇ ਨਾਲ ਪਿਆਰ ਹੈ। ਦੂਸਰਾ, ਵਨ ਰੈਂਕ ਵਨ ਪੈਨਸ਼ਨ, ਇਹ ਬੜੇ ਅਰਸੇ ਤੋਂ ਵਨ ਰੈਂਕ ਵਨ ਪੈਨਸ਼ਨ ਦੀ ਡਿਮਾਂਡ ਸੀ ਸਾਰਿਆਂ ਦੀ ਕਿ ਇੱਕ ਬਰਾਬਰਤਾ ਇਹ ਹੋਣੀ ਚਾਹੀਦੀ ਹੈ ਕਿ ਜਿਹੜੇ ਰਿਟਾਇਰ ਹੋਏ, ਫਰਜ਼ ਕਰੋ ਅੱਜ ਤੋਂ ਲੈਟਸ ਸੇ ਪੰਦਰਾਂ ਸਾਲ ਪਹਿਲਾਂ, ਔਰ ਜਿਹੜੇ ਅੱਜ ਰਿਟਾਇਰ ਹੋਏ ਨੇ, ਉਹਨਾਂ ਦੀ ਇੱਕ ਪੈਰਿਟੀ ਹੋਣੀ ਚਾਹੀਦੀ ਹੈ ਪੈਨਸ਼ਨ ਦੇ ਵਿੱਚ। ਤਾਂ ਇਹ ਬੜੇ ਮਸ਼ਹੂਰ ਪਪੂਲਰ ਡਿਮਾਂਡ ਸੀ O R O P, one rank one pension, ਔਰ ਬੀਜੇਪੀ ਨੇ ਆਪਣੇ ਮੈਨੀਫੈਸਟੋ ਵਿੱਚ ਵਾਅਦਾ ਕੀਤਾ ਸੀ ਜਦੋਂ ਸਰਕਾਰ ਬਣਾਈ ਪਹਿਲੀ ਵਾਰੀ, ਲੇਕਿਨ ਅੱਜ ਤੱਕ ਦਸ ਸਾਲ ਹੋ ਗਏ ਨੇ, ਨਾ ਉਹਨਾਂ ਦੀ ਉਹ ਜਿਹੜੀ ਅ, ਮੰਨੀ ਗਈ ਉਹ ਸ਼ਰਤ। ਤੀਸਰਾ, ਅਗਨੀਵੀਰ ਸਕੀਮ ਇੰਟਰੋਡਿਊਸ ਕਰਤੀ, ਜਿਵੇਂ ਇੱਕ ਫੌਜ ਨੂੰ ਆਪਾਂ ਠੇਕੇ ਤੇ ਦੇ ਦਿੱਤਾ ਜੀ। ਇਹ ਬਿਲਕੁਲ ਅਨਹਰਡ ਆਫ ਸੀ ਪ੍ਰੈਕਟਿਸ। ਫੌਜ ਸਾਡਾ ਇੱਕ ਰੈਗੂਲਰ ਫੋਰਸ ਆ ਔਰ ਆਪਾਂ ਨੂੰ ਸਭ ਨੂੰ ਪਤਾ ਕਿ ਸਾਡੇ ਬਹੁਤੇ ਪੜੋਸੀਆਂ ਦੇ ਨਾਲ ਹਾਲਾਤ ਵੀ ਠੀਕ ਨਹੀਂਗੇ, ਸਾਜ਼ਗਾਰ ਨਹੀਂਗੇ, ਚਾਹੇ ਉਹ ਚਾਈਨਾ, ਚਾਹੇ ਪਾਕਿਸਤਾਨ, ਇਹਨਾਂ ਨਾਲ ਬੰਗਲਾਦੇਸ਼, ਕਿਸੇ ਨਾਲ ਵੀ ਸਾਡੀ ਜਿਹੜੀ ਆ ਉਹ ਤਾਅਲੁਕਾਤ ਠੀਕ ਨਹੀਂ। ਤਾਂ ਫੌਜ ਤਾਂ ਰੈਗੂਲਰ ਜਿੱਦਾਂ ਪਹਿਲਾਂ ਸਰਵਿਸ ਕਰਦੇ ਸੀ ਫੌਜੀ, ਫਿਰ ਪੈਨਸ਼ਨ ਆਉਂਦੇ ਸੀ ਬਕਾਇਦਾ, ਉਹਨਾਂ ਨੂੰ ਇੱਕ ਲਾਈਫ ਦੀ ਸਿਕਿਉਰਿਟੀ ਸੀਗੀ। ਲੇਕਿਨ ਇਹਨਾਂ ਨੇ ਹੁਣ ਅਗਨੀਵੀਰ ਸਕੀਮ ਬੀਜੇਪੀ ਨੇ ਇੰਟਰੋਡਿਊਸ ਕਰਕੇ ਦੋ ਸਾਲ ਦੀ ਉਹਦੀ ਟ੍ਰੇਨਿੰਗ ਹੁੰਦੀ ਆ ਤੇ ਦੋ ਤਿੰਨ ਸਾਲ ਦੀ ਸਰਵਿਸ ਕਰਾ ਕੇ ਉਹਨੂੰ ਘਰ ਨੂੰ ਤੋਰ ਦਿੰਦੇ ਨੇ। ਇੱਕ ਫੌਜੀ ਮਹਿਜ਼ ਪੱਚੀ ਕੁ ਸਾਲ ਦਾ ਜਾਂ ਇਸ ਤੋਂ ਵੀ ਘੱਟ ਉਮਰ ਦਾ ਅਗਰ ਘਰ ਆ ਜਾਊਗਾ ਤੇ ਉਹ ਫਿਰ ਬਾਕੀ ਦੀ ਜ਼ਿੰਦਗੀ ਕੀ ਕਰੇਗਾ? ਉਹਦੇ ਨਾਲ ਉਹਦੇ ਚੰਗੇ ਰਿਸ਼ਤੇ ਆਉਣੋਂ ਹਟ ਗਏ ਫੌਜੀਆਂ ਦੇ, ਉਹਨਾਂ ਦੇ ਵਿਆਹ ਸ਼ਾਦੀਆਂ ਚੰਗੀਆਂ ਹੋਣੋਂ ਹਟ ਗਈਆਂ। ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਬਹੁਤ ਜ਼ਿਆਦਾ ਫੌਜ ਵਿੱਚ ਜਾਂਦੇ ਸੀਗੇ, ਉਹ ਸਾਰੀ ਸਟਰੈਂਥ ਘਟ ਗਈ। ਵੈਸੇ ਹੀ ਪੰਜਾਬੀਆਂ ਦਾ, ਸਿੱਖਾਂ ਦਾ ਫੌਜ ਵਿੱਚ ਜਿਹੜੀ ਭਰਤੀ ਸੀਗੀ, ਉਹ ਅੱਗੇ ਨਾਲੋਂ ਬਹੁਤ ਜ਼ਿਆਦਾ ਪਾਲਿਸੀਜ਼ ਬਦਲ ਕੇ ਉਹਨਾਂ ਨੇ ਘਟਾਤੀ। ਇੱਕ ਇਸੇ ਤਰ੍ਹਾਂ ਹੀ ਇਹਨਾਂ ਦਾ ਮਸਲਾ ਸੀਗਾ ਐਨਐਫਯੂ। ਐਨਐਫਯੂ ਜਿਹੜੀ ਇੱਕ ਅ, ਇਹਨਾਂ ਨੂੰ ਮਿਲਦੀ ਸੀ ਸਹੂਲਤ, just one minute, non functional upgradation, ਜਿਹੜੇ ਗਰੁੱਪ A ਦੇ ਜਿੰਨੀਆਂ ਵੀ ਸਰਵਿਸਿਜ਼ ਨੇ ਇੰਡੀਆ ਪੱਧਰ ਤੇ, ਜਿੱਦਾਂ ਆਈਏਐਸ ਨੇ, ਆਈਪੀਐਸ ਨੇ ਜਾਂ ਇਹ ਜਿਹੜੇ ਅਫਸਰ ਨੇ, ਇਹਨੂੰ ਨਾਨ ਫੰਕਸ਼ਨਲ ਅਪਗ੍ਰੇਡੇਸ਼ਨ, ਇੱਕ ਮਾਣ ਸਤਿਕਾਰ ਸਾਰਿਆਂ ਦਾ ਹੁੰਦਾ ਸੀਗਾ, ਲੇਕਿਨ ਉਹ ਵੀ ਜਿਹੜਾ ਹੈ ਨੂੰ ਵੀ ਖਤਮ ਕਰ ਦਿੱਤਾ ਗਿਆ ਵਾ। ਤੋ ਜਿਹੜਾ ਮਤਲਬ ਜਿਹੜੇ ਜਿਹੜੇ ਏਸੀ ਦਫ਼ਤਰਾਂ 'ਚ ਬੈਠੇ ਅਫਸਰ ਆਈਏਐਸ ਤੇ ਆਈਪੀਐਸ ਨਾਲੇ ਚਾਰ ਪੈਸੇ ਬਣਾ ਰਹੇ ਨੇ, ਨਾਲੇ ਉਹਨਾਂ ਨੂੰ ਐਨਐਫਯੂ ਦਿੱਤਾ ਗਿਆ ਵਾ, ਤੇ ਜਿਹੜੇ ਵਿਚਾਰੇ ਫੀਲਡ ਵਿੱਚ ਅਫਸਰ ਅ, ਉੱਪਰ ਗਲੇਸ਼ੀਅਰਸ ਵਿੱਚ ਜਾ ਕੇ ਪੰਦਰਾਂ ਪੰਦਰਾਂ ਹਜ਼ਾਰ ਫੁੱਟ ਦੇ ਉੱਤੇ ਜਾ ਕੇ ਸੇਵਾਵਾਂ ਨਿਭਾਈਆਂ, ਇਸ ਦੇਸ਼ ਦੇ ਬਾਰਡਰਸ ਦੀ ਰਾਖੀ ਕੀਤੀ, ਨਾਲੇ ਮੈਂ ਸਮਝਦਾ ਕਿ ਉਹਨਾਂ ਦੇ ਨਾਲ ਬਹੁਤ ਵੱਡਾ ਇੱਕ ਧੋਖਾ ਤੇ ਇੱਕ ਬਹੁਤ ਵਿਤਕਰਾ ਹੈ। ਬਲਕਿ ਕੁੱਲ ਮਿਲਾ ਕੇ ਬੀਜੇਪੀ ਨੇ ਇੱਕ ਕਿਸਮ ਦੀ ਤੋਹੀਨ ਕੀਤੀ ਆ ਸਾਡੀ ਫੌਜ ਦੀ ਔਰ ਉਹਨਾਂ ਦਾ ਮਾਣ ਸਤਿਕਾਰ ਹੋਣਾ ਚਾਹੀਦਾ ਸੀਗਾ। ਇਸ ਵਿਸ਼ੇਸ਼ ਮੁੱਦੇ ਨੂੰ ਲੈ ਕੇ ਮੈਂ ਅੱਜ ਤੁਹਾਡੇ ਪੱਤਰਕਾਰਾਂ ਸਾਹਮਣੇ ਹਾਂ, ਆਪਣੇ ਸੋਸ਼ਲ ਮੀਡੀਆ ਤੇ ਵੀ ਲਾਈਵ ਹੋਇਆ। ਸਾਡੀ ਮੰਗ ਆ ਕਾਂਗਰਸ ਪਾਰਟੀ ਦੀ ਦੇਸ਼ ਪੱਧਰ ਤੋਂ ਕਿ ਇੱਕ ਤਾਂ ਜਿਹੜਾ ਇਨਕਮ ਟੈਕਸ ਦਾ ਸਹੂਲਤ ਜਿਹੜੀ ਆ, ਐਗਜ਼ੈਂਪਸ਼ਨ ਸੀ ਜਿਹੜੀ ਹਟਾਈ ਗਈ ਆ ਡਿਸੇਬਿਲਿਟੀ ਪੈਨਸ਼ਨ, ਕਿਉਂਕਿ ਡਿਸੇਬਿਲਿਟੀ ਜਿਹੜੀ ਆ ਉਹਦਾ ਇੱਕ ਮੈਡੀਕਲ ਬੋਰਡ ਬੈਠਦਾ ਬਕਾਇਦਾ ਫੌਜ ਦਾ। ਜਦੋਂ ਕੋਈ ਵੀ ਡਿਸੇਬਿਲਿਟੀ ਦਾ ਸਰਟੀਫਿਕੇਟ ਮਿਲਦਾ ਫੌਜੀ ਨੂੰ, ਉਹ ਐਂ ਤਾਂ ਹੈ ਨਹੀਂਗਾ ਕਿ ਕਿਸੇ ਨੇ ਕਹਿਤਾ ਤੇ ਅਖੇ ਜੀ ਡਿਸੇਬਲ ਹੋ ਗਿਆ। ਡਿਸੇਬਿਲਿਟੀ ਫੀਲਡ ਦੀ ਆ, ਉਹਦਾ ਵੀ ਇੱਕ ਪੂਰਾ ਮੈਡੀਕਲ ਡਾਕਟਰਸ ਦੀ ਟੀਮ ਬੈਠ ਕੇ, ਅਫਸਰਾਂ ਦੀ ਟੀਮ ਬੈਠ ਕੇ ਉਹ ਸਰਟੀਫਾਈ ਕਰਦੀ ਆ ਕਿ ਇਹਨੂੰ ਫਲਾਨੇ ਜਿਹੜਾ ਫੀਲਡ ਸਰਵਿਸ ਦੌਰਾਨ ਜਾਂ ਕਿਸੇ ਨੌਕਰੀ ਕਰਦਿਆਂ ਦੌਰਾਨ ਇਹਨੂੰ ਫਲਾਨਾ ਸੱਟ ਲੱਗੀ ਆ, ਪਰਮਨੈਂਟ ਅੰਗ ਕੱਟਿਆ ਗਿਆ, ਉਹਦਾ ਸਰਟੀਫਿਕੇਟ ਕਰਕੇ ਫਿਰ ਉਹ ਪੈਨਸ਼ਨ ਮਿਲਦੀ ਆ। ਇਸੇ ਤਰ੍ਹਾਂ ਹੀ ਅਗਰ ਪੀਸ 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 ਏਰੀਆ ਵਿੱਚ ਵੀ ਉਹਨਾਂ ਨੂੰ ਕੋਈ ਡਿਸੇਬਿਲਿਟੀ ਪੈਨਸ਼ਨ ਲੱਗੀ ਆ ਕਈ ਵਾਰ, ਤਾਂ ਉਹਦਾ ਵੀ ਇੱਕ ਬਕਾਇਦਾ ਤੌਰ ਤੇ ਮੈਡੀਕਲ ਬੋਰਡ ਦੀ ਅਪਰੂਵਲ ਤੋਂ ਬਾਅਦ ਲੱਗਦਾ। ਸੋ ਇੱਕ ਤਾਂ ਇਹ ਜਿਹੜਾ ਉਹਨਾਂ ਦਾ ਪੈਨਸ਼ਨ ਬੈਨੀਫਿਟ ਸੀਗੇ, ਜਿਹੜੀ ਇਨਕਮ ਟੈਕਸ ਐਗਜ਼ੈਂਪਸ਼ਨ, ਉਹ ਬਹਾਲ ਹੋਣੀ ਚਾਹੀਦੀ ਹੈ ਜੀ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਬੜੀ ਮਿਹਨਤ ਮੁਸ਼ੱਕਤ ਦਾ ਕੰਮ ਆ, ਬੜੀ ਔਖੀ ਨੌਕਰੀ ਆ, ਇਸ ਕਰਕੇ ਉਹ ਹੋਣਾ ਚਾਹੀਦਾ। ਦੂਸਰਾ ਜਿਹੜਾ ਬੀਜੇਪੀ ਨੇ ਆਪਣੇ ਮੈਨੀਫੈਸਟੋ ਵਿੱਚ ਦਸ ਸੀਗਾ ਸਾਡੇ ਦੇਸ਼ ਦੇ ਫੌਜੀਆਂ ਨੂੰ, ਇਕੱਲੇ ਪੰਜਾਬ ਦੇ ਵਿੱਚ ਹੀ ਮੇਰਾ ਖਿਆਲ ਹੈ ਕਿ ਘੱਟੋ ਘੱਟ ਨਹੀਂ ਤਾਂ ਚਾਰ ਲੱਖ ਐਕਸ ਸਰਵਿਸਮੈਨ ਨੇ ਅੱਜ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਹੁਣ ਸਾਰੇ ਸਾਰੇ ਦੇਸ਼ ਵਿੱਚ ਤੁਸੀਂ ਲਾ ਲਓ ਕਿ ਕਿੰਨੇ ਪਰਿਵਾਰ ਉਹਨਾਂ ਦਾ ਸਰਵਾਈਵਲ ਜਿਹੜਾ ਵਾ ਉਹ ਫੌਜ ਦੀ ਨੌਕਰੀ ਦੇ ਸਿਰ ਤੇ ਟਿਕਿਆ। One one rank one pension ਜਿਹੜੀ ਸਕੀਮ ਹੈ ਉਹ ਲਾਗੂ ਹੋਣੀ ਚਾਹੀਦੀ ਹੈ। ਔਰ ਤੀਸਰਾ ਜਿਹੜਾ ਕਿ ਅਗਨੀਵੀਰ ਦੀ ਬਜਾਏ army should become a regular force like it was before, pensionable job, ਤਾਂ ਕਿ ਉਹਨਾਂ ਦੀ ਲਾਈਫ ਦੀ ਸਿਕਿਉਰਿਟੀ ਔਰ ਪੋਸਟ ਰਿਟਾਇਰਮੈਂਟ ਉਹਨਾਂ ਦਾ ਜਿਹੜਾ ਹੈਗਾ ਜ਼ਿੰਦਗੀ ਸੇਫ ਸਿਕਿਉਰ ਰਹਿ ਸਕੇ। ਤੇ ਜਿਹੜਾ ਨਾਨ ਫੰਕਸ਼ਨਲ ਅਪਗ੍ਰੇਡੇਸ਼ਨ ਦੀ ਫੈਸਿਲਿਟੀ ਸੀਗੀ, ਉਹ ਵੀ ਮੈਂ ਸਮਝਦਾ ਕਿ ਦੁਬਾਰਾ ਫੌਜੀਆਂ ਨੂੰ ਰਿਸਟੋਰ ਕੀਤੀ ਜਾਣੀ ਚਾਹੀਦੀ। ਬਾਕੀ ਅਫਸਰਾਂ ਦੇ ਅਫਸਰਸ਼ਾਹੀ ਦੇ ਮੁਕਾਬਲੇ ਤੇ ਗਰੁੱਪ ਏ ਦੇ ਅਫਸਰਸ ਦੇ ਉਹਨਾਂ ਨੂੰ ਐਨਐਫਯੂ ਦਾ ਵੀ ਸਹੂਲਤ ਜਿਹੜੀ ਉਹ ਮਿਲਣੀ ਚਾਹੀਦੀ। ਇਹ ਮੇਰਾ ਅੱਜ ਦਾ ਵਿਸ਼ਾ ਸੀ ਜੀ। ਕਿ ਬੀਜੇਪੀ ਇੱਕ ਇਹੋ ਜਿਹੀ ਜਮਾਤ ਹੈ ਜਿਹਦੀ ਸ਼ਾਇਦ ਉਹਨਾਂ ਦਾ ਫੌਜ ਨਾਲ ਕੋਈ ਸਰੋਕਾਰ ਨਹੀਂਗਾ। ਨੰਬਰ ਤਾਂ ਫੌਜ ਦੇ ਸਿਰ ਤੇ ਬਣਾ ਰਹੇ ਨੇ, ਵੋਟਾਂ ਵੀ ਫੌਜ ਦੇ ਸਿਰ ਤੇ ਮੰਗਦੇ ਨੇ ਕਿ ਕਦੀ ਕੋਈ ਆਪਰੇਸ਼ਨ ਦਿਖਾ ਦਿੰਦੇ ਨੇ ਪਾਕਿਸਤਾਨ ਦੇ ਖਿਲਾਫ, ਕਦੀ ਕੋਈ ਹੋਰ ਕਿਸੇ ਦੇਸ਼ ਦੇ ਖਿਲਾਫ ਦਿਖਾ ਕੇ ਤੇ ਉਹਦਾ ਲਾਹਾ ਤਾਂ ਲੈਂਦੇ ਨੇ। ਲੇਕਿਨ ਜਦੋਂ ਆਹ ਸਹੂਲਤਾਂ ਹੀ ਨਹੀਂ ਦੇਣੀਆਂ ਫੌਜੀਆਂ ਨੂੰ ਤੁਸੀਂ, ਉਹਨਾਂ ਦਾ ਮਤਲਬ ਮਾਮੂਲ ਛੋਟੀਆਂ-ਛੋਟੀਆਂ ਸਹੂਲਤਾਂ ਨੇ, ਕਿੰਨੀ ਕੁ ਪੈਨਸ਼ਨ ਹੈ ਇੱਕ ਫੌਜੀ ਦੀ, ਉਹਦੇ ਤੇ ਫਿਰ ਹੁਣ ਤੁਸੀਂ ਟੈਕਸ ਲਾਓਗੇ, ਇਹਦਾ ਬਹੁਤ ਉਹਨਾਂ ਦਾ।